ਅਰਵਿੰਦ ਕੇਜਰੀਵਾਲ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, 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 ਜਿੰਦਾਬਾਦ। ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਾਲ ਹੀ ਅਸੀਂ ਬਿਲਕੁਲ।
ਨਾ ਤੇਰੀ ਸੋਚ ਤੇ ਮੋਦੀ ਮਰ ਗਿਆ, ਹਾਏ ਹਾਏ। ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਨੂੰ ਸੱਚੇ ਸਿਪਾਹੀ ਆ ਔਰ ਪੁਰਅਮਨ ਜਿਹੜਾ ਹੈ
ਦਵਿੰਦਰ ਨੂੰ ਨਾਲ ਲੈ ਕੇ ਗੱਡੀ ਵੱਲ ਨੂੰ ਤੁਰਿਆ।
ਵੱਡਾ ਇਕੱਠ ਮੰਤਰੀਆਂ ਤੇ ਵਿਧਾਇਕਾਂ ਦਾ
ਭਾਈ ਪਲੀਜ਼ ਪਲੀਜ਼
ਸਾਡੇ ਨਾਲ ਸੀਗੇ ਔਰ ਪੰਜਾਬ ਦੇ ਕੈਬਨਿਟ ਮਿਨਿਸਟਰ ਨੇ ਨਾਲ ਵੀ ਗੱਲ ਕਰ ਲੈਂਦੇ ਹਾਂ।
ਲਾਲ ਜੀ।
ਮੈਡਮ, ਕਿੱਥੇ ਚੱਲੇ ਹੋ, ਕਿਸ ਤਰ੍ਹਾਂ ਘਿਰਾਓ ਕਰੋਗੇ ਔਰ ਘਿਰਾਓ ਕਰਨ ਤੋਂ ਬਾਅਦ?
ਕੋਲੇ ਕੋਈ ਹੈ ਨਹੀਂ। ਹੈਲੋ ਹੈਲੋ ਭਾਈ, ਲਾਲਜੀਤ ਭੁੱਲਰ ਮਿਨਿਸਟਰ ਪਕੜੇ, देखो भाई, वो पगड़ी वाले हैं ना, उनका कर दो। लालजीत मिस्टर खट्टी खट्टी खट्टी, लालजीत सिंह भुल्लर।
ਬੀਜੇਪੀ ਸਰਕਾਰ ਨੂੰ ਚੱਲਦਾ ਕਰਨਗੇ, ਇੰਡੀਆ ਅਲਾਇੰਸ ਵਾਲੀ ਸਰਕਾਰ ਆਮ ਆਦਮੀ ਪਾਰਟੀ ਦੇ ਜਿੱਥੋਂ ਜਿੱਥੋਂ ਉਮੀਦਵਾਰ ਵੱਡੇ ਮਾਰਜਨ ਨਾਲ, ਵੱਡੇ ਬਹੁਮਤ ਨਾਲ ਜਿਤਾ ਕੇ ਬੀਜੇਪੀ ਸਰਕਾਰ ਨੂੰ ਚੱਲਦਾ ਕਰਨਗੇ। ਤਖਤਾ ਪਲਟਣ ਦੇ ਜਿਹੜੇ ਇਹੋ ਜਿਹੇ ਸੰਕੇਤ ਹੁੰਦੇ ਆ, ਇਹ ਤਖਤਾ ਪਲਟ ਹੋਣ ਦੇ ਸੰਕੇਤ ਨੇ। ਆਮ ਆਦਮੀ ਪਾਰਟੀ ਦੀ ਤੇ ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ, ਬੀਜੇਪੀ ਸਰਕਾਰ ਨੂੰ ਲੋਕ ਚੱਲਦਾ ਕਰਨਗੇ।
ਧਾਰਾ 144 ਲੱਗੀ ਹੋਈ ਹੈ ਕਹਿ ਰਹੇ ਚੰਡੀਗੜ੍ਹ ਦੇ ਵਿੱਚ।
ਦੇਖੋ, ਜਿਹੜੀ ਮਰਜ਼ੀ ਇਹ ਧਾਰਾ ਲਾ ਦੇਣ, ਜਿਹੜੇ ਲੋਕ ਨੇ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਅਰਵਿੰਦ ਕੇਜਰੀਵਾਲ ਨੂੰ ਆਪਣਾ ਨਾਇਕ ਮੰਨਦੇ ਆ, ਆਪਣੇ ਪਰਿਵਾਰ ਦਾ ਮੈਂਬਰ ਮੰਨਦੇ ਆ। ਜਿੰਨੇ ਮਰਜ਼ੀ ਇਹ ਧੱਕੇ ਕਰ ਲੈਣ, ਲੋਕ ਸੜਕਾਂ ਤੇ ਵੀ ਆਉਣਗੇ। ਲੋਕ ਸੜਕਾਂ ਤੋਂ ਲੈ ਕੇ ਸੰਸਦ ਤੱਕ, ਵਿਧਾਨ ਸਭਾ ਤੱਕ ਹਰ ਜਗ੍ਹਾ ਤੱਕ ਪਹੁੰਚਣਗੇ ਤੇ ਅਸੀਂ ਆਪਣੇ ਮਹਿਬੂਬ ਨੇਤਾ ਲਈ ਸਾਨੂੰ ਆਪਣੇ ਸਿਰ ਵੀ ਦੇਣੇ ਪੈਣਗੇ, ਅਸੀਂ ਪਿੱਛੇ ਨਹੀਂ ਹਟਾਂਗੇ।
ਕਹਿ ਰਹੇ ਕਿ ਪਾਣੀ ਦਾ ਘੜਾ ਲੈ ਕੇ ਪਹੁੰਚੇ ਹੋਏ ਆ, ਕਹਿ ਰਹੇ ਕਿ ਚੰਡੀਗੜ੍ਹ ਦਾ ਬੀਜੇਪੀ ਦਾ ਦਫ਼ਤਰ ਤੇ
ਇਹ ਬੀਜੇਪੀ ਸਰਕਾਰ ਦਾ ਜਿਹੜਾ ਪਤਨ ਸ਼ੁਰੂ ਹੋ ਗਿਆ ਇਹਨਾਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜਿਹੜਾ ਫੜ ਲਿਆ, ਬੀਜੇਪੀ ਸਰਕਾਰ ਦਾ ਪਤਨ ਸ਼ੁਰੂ ਹੋ ਗਿਆ। ਤੇ ਕਿਉਂ ਡਰਦੇ ਆ? ਬੰਦਾ ਉਸੇ ਤੋਂ ਡਰਦਾ ਜਿਹਦੇ ਤੋਂ ਖਤਰਾ ਹੋਵੇ। ਅਰਵਿੰਦ ਕੇਜਰੀਵਾਲ ਜੀ ਨੂੰ ਵਾਰ-ਵਾਰ ਸੰਮਨ ਭੇਜੇ ਜਾਂਦੇ ਰਹੇ ਕਿ ਸ਼ਾਇਦ ਇਹ ਡਰ ਕੇ ਬੀਜੇਪੀ ਨਾਲ ਰਲ ਕੇ ਚੱਲ ਪੈਣਗੇ, ਪਰ ਅਰਵਿੰਦ ਕੇਜਰੀਵਾਲ ਉਹ ਇਨਸਾਨ ਨੇ, ਨਾ ਤੇ ਝੁਕਣ ਵਾਲੇ ਆ ਨਾ ਡਰਨ ਵਾਲੇ ਆ। ਇਹ ਜੋ ਮਰਜ਼ੀ ਕਰ ਲੈਣ, ਲੋਕ ਆਮ ਆਦਮੀ ਪਾਰਟੀ ਨਾਲ ਚੱਲਣਗੇ। ਤੇ ਮੈਂ ਹਰ ਆਵਾਮ ਨੂੰ, ਭਾਵੇਂ ਕੋਈ ਕਿਸੇ ਵੀ ਪਾਰਟੀ ਨਾਲ ਆ, ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਧੱਕਾ ਕੱਲਾ ਆਮ ਆਦਮੀ ਪਾਰਟੀ ਦਾ ਅਰਵਿੰਦ ਕੇਜਰੀਵਾਲ ਦਾ ਨਹੀਂ ਹੋਇਆ। ਇਹ ਹਰੇਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰੇਕ ਭਾਰਤੀ ਨਾਲ ਇਹ ਧੱਕਾ ਆ। ਲੋਕਤੰਤਰ ਤੇ ਹਰੇਕ ਨੂੰ ਹੱਕ ਹੈ ਇਲੈਕਸ਼ਨ।
ਹਰ ਪਾਰਟੀ ਨੂੰ ਅੱਗੇ ਆਉਂਦਾ ਆਖਿਆ, ਪਰ ਇਦਾਂ ਇਹ ਪਹਿਲੀ ਵਾਰ ਹੋਇਆ ਕਿ ਇੱਕ ਪਾਰਟੀ ਦੇ ਵੈਰ ਪੈ ਕੇ ਸਾਰੇ ਹੀ ਵੱਡੇ ਲੀਡਰ ਗ੍ਰਿਫਤਾਰ ਕਰਨੇ ਸ਼ੁਰੂ ਕਰਤੇ। ਤੇ ਲੋਕ ਵੀ ਸਾਰਾ ਕੁਝ ਜਾਣਦੇ ਆ, ਲੋਕਾਂ ਨੂੰ ਸਾਰਾ ਪਤਾ। ਮਨੀਸ਼ ਸਿਸੋਦੀਆ ਉਹ ਇਨਸਾਨ ਨੇ ਜਿਨ੍ਹਾਂ ਚੰਗੇ ਸਕੂਲ ਬਣਾਏ, ਸਕੂਲਾਂ ਦੇ ਵਿੱਚ ਟੀਚਰ ਪੂਰੇ ਕੀਤੇ, ਬੱਚਿਆਂ ਨੂੰ ਚੰਗੀ ਪੜ੍ਹਾਈ ਦਿੱਤੀ। ਉਹਦੇ ਬਾਅਦ ਸਤਿੰਦਰ ਜੈਨ ਉਹ ਮਿਨਿਸਟਰ ਸਨ ਜਿਨ੍ਹਾਂ ਨੇ ਚੰਗੇ ਹਸਪੀਟਲ ਦੇ ਵਿੱਚ ਡਾਕਟਰ ਪੂਰੇ ਕੀਤੇ, ਹਸਪੀਟਲ ਦੇ ਵਿੱਚ ਦਵਾਈਆਂ ਪੂਰੀਆਂ ਕੀਤੀਆਂ, ਸਾਰੇ ਕੰਮ ਕੀਤੇ।
ਹਸਪੀਟਲ ਬਣਾਏ, ਸਾਈਡ ਹੋ
ਉਹ ਬੰਦੇ ਖੜੇ ਆ ਜਿਨ੍ਹਾਂ ਸੇਵਾਦਾਰ ਬਣ ਕੇ ਲੋਕਾਂ ਦੀ ਸੇਵਾ ਕੀਤੀ ਆ, ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਆ।
ਹੋ ਜਾ ਵੀਰੇ।
ਏਦਾਂ ਰਾਜਨੀਤੀ ਨਹੀਂ ਹੋਣੀ ਜਿਵੇਂ ਮੋਦੀ ਸਰਕਾਰ, ਬੀਜੇਪੀ ਸਰਕਾਰ ਕਰਦੀ ਪਈ ਆ। ਰਾਜਨੀਤੀ ਤੇ ਲੋਕਾਂ ਦੀ ਸੇਵਾ ਕਰਕੇ ਹੋਣੀ ਹੈ। ਇਹ ਲੋਕਾਂ ਦੀ ਸੇਵਾ ਕਰਨ, ਧੱਕੇਸ਼ਾਹੀ ਨਾਲ ਕਦੀ ਵੋਟਾਂ ਨਹੀਂ ਮਿਲਦੀਆਂ।
ਭੁੱਲਰ ਸਾਹਿਬ, ਹੁਣ ਕਰੋਗੇ ਕੀ? ਪੱਕੇ ਤੌਰ ਤੇ ਬੈਠੋਗੇ ਜਾਂ ਅੱਜ ਸਿਰਫ ਘਿਰਾਓ ਕਰਨ ਦੀ ਜਾ
ਜੋ ਸਾਨੂੰ ਪਾਰਟੀ ਹਾਈ ਕਮਾਂਡ ਆਦੇਸ਼ ਲਾਊਗੀ, ਅਸੀਂ ਉਸ ਆਦੇਸ਼ ਦੇ ਉੱਤੇ ਚੱਲਾਂਗੇ, ਭਾਵੇਂ ਸਾਨੂੰ ਭੁੱਖੇ ਤਿਹਾਏ ਪ੍ਰੋਟੈਸਟ ਕਰਨਾ ਪਵੇ, ਭਾਵੇਂ ਸਾਨੂੰ ਆਪਣੇ ਸਿਰ।
ਹੋ ਜਾ ਪਾਸੇ ਬੱਬੇ, ਕੀ ਕਰਦਾ ਯਾਰ?